ਪ੍ਰਾਇਮਰੀ ਸਕੂਲ ਲੜਕੀਆਂ, ਜਿੱਥੇ ਆਜ਼ਾਦੀ ਮਹੋਤਸਵ ਮਨਾਇਆ ਜਾ ਰਿਹਾ ਅਠੱਤਰਵਾਂ, ਤੇ ਮਾਸਟਰ ਬੂਟਾ ਰਾਮ ਜੀ ਦੀ ਰਹਿਨਮਾਈ ਹੇਠ ਇਹ ਹਰ ਵਾਰੀ ਕੋਈ ਨਵੇਂ-ਨਵੇਂ ਉਪਰਾਲੇ ਜਿਹੜੇ ਹੈਗੇ, ਰੁੱਖ ਲਗਾਉਣ ਦੇ ਹੋ ਗਏ ਜਾਂ ਇਹ ਸਕੂਲ ਨੂੰ ਸਮਾਰਟ ਬਣਾਉਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਮੈਂ ਸਮਝਦਾ ਇਹਨਾਂ ਕੀਤਾ ਵੀ ਹੈ। ਮਾਸਟਰ ਬੂਟਾ ਰਾਮ ਜੀ ਸਾਡੇ ਇੱਕ ਇਲਾਕੇ ਦੀ ਮਿਸਾਲ ਹੈ ਤੇ ਸਕੂਲ ਵੀ ਨਹੀਂ, ਮਿਸਾਲ ਹੀ ਬਣਾਇਆ ਹੈ। ਸੋ ਇਹ ਜਿਹੜਾ ਪੰਦਰਾਂ ਅਗਸਤ ਹੈ, ਅੱਜ ਤੇਰਾਂ ਤਰੀਕ ਹੈ, ਪੰਦਰਾਂ ਨੂੰ ਛੁੱਟੀ ਹੁੰਦੀ ਹੈ, ਤੇਰਾਂ ਤਰੀਕ ਨੂੰ ਇਹ ਪਹਿਲਾਂ ਮਨਾਇਆ ਜਾ ਰਿਹਾ ਹੈ। ਤੇ ਇਹ ਸਾਰੇ ਉਸ ਜਿਨ੍ਹਾਂ ਨੇ ਇਸ ਆਜ਼ਾਦੀ ਦੇ ਵਿੱਚ ਆਪਣਾ ਯੋਗਦਾਨ ਪਾਇਆ ਮੁਲਕ ਨੂੰ ਆਜ਼ਾਦ ਕਰਾਉਣ ਦੇ ਲਈ, ਉਹਨਾਂ ਨੂੰ ਕੋਟ-ਕੋਟ ਪ੍ਰਣਾਮ ਤੇ ਉਹਨਾਂ ਨੂੰ ਇੱਕ ਸ਼ਰਧਾਂਜਲੀ ਦੇਣ ਦੇ ਲਈ ਅਸੀਂ ਇਹ ਸਾਰੇ ਮਨਾਉਂਦੇ ਹਾਂ। ਧੰਨਵਾਦ ਜੀ।
जन गण मन अधिनायक जय हे भारत भाग्य विधाता। पंजाब सिंध गुजरात मराठा द्राविड उत्कल वंगा। विंध्य हिमाचल यमुना गंगा उच्चल जलधि तरंगा। तव शुभ नामे जागे, तव शुभ आशीष मागे, गाहे तव जय गाथा। जन गण मङ्गलदायक जय हे भारत भाग्य विधाता। जय हे, जय हे, जय हे, जय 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 हे।